ਬਿਲਕੁਲ ਜੀ, ਇਹ 'ਚ ਰਣਨੀਤੀ ਹੈ ਵੀ ਜਿਹੜੀ ਆ ਸਾਂਝੇ ਮੁਲਾਜ਼ਮ ਮੰਚ ਦੀ ਹੈ, ਜਿਹੜੀ ਆ ਵੀ ਜਥੇਬੰਦੀ ਹੈ, ਉਹਨਾਂ ਨਾਲ ਰਾਬਤਾ ਕਾਇਮ ਕਰ ਲਿਆ। ਉਹ ਆਲਮੋਸਟ ਇੱਕ ਮੀਟਿੰਗ ਹੋ ਗਈ, ਹੋ ਜਾਏਗੀ, ਰਿਵਾਈਵ ਕਰ ਉਹ ਰਿਵਾਈਵ ਹੋ ਰਿਹਾ, ਜਿਵੇਂ ਕਿ ਚੰਡੀਗੜ੍ਹ ਮੋਹਾਲੀ ਇੱਕ ਦੋ ਹਫ਼ਤਿਆਂ ਦੇ ਵਿੱਚ ਰਿਵਾਈਵ ਹੋ ਜਾਏਗਾ, ਇੱਥੇ ਐਕਸ਼ਨ ਸ਼ੁਰੂ ਕਰਾ ਦਾਂਗੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਨਿਕਲਿਆ ਜਾਏਗਾ।
ਮਤਲਬ ਉਹ ਦੁਬਾਰਾ ਰਿਵਾਈਵ ਕਰ ਲੋਗੇ? ਜੀ।
ਇੱਕ ਮੀਟਿੰਗ ਜਿਹੜੀ ਆ ਪੰਜਾਬ ਦੇ ਵਿੱਚ ਜਿਹੜੀ ਆ ਸਾਡੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਉਹਨਾਂ ਨਾਲ ਇੱਕ ਮੀਟਿੰਗ ਕੀਤੀ ਜਾਏਗੀ, ਸਾਰਿਆਂ ਨੂੰ ਇਕੱਠੇ ਕਰਕੇ ਜਿਹੜੀ ਸਾਂਝੇ ਮੁਲਾਜ਼ਮ ਮੰਚ ਦੇ ਵਿੱਚ ਲਿਆ ਕੇ ਉਸ ਤੋਂ ਬਾਅਦ ਜਿਹੜੀ ਆ ਬਾਕੀ ਜਥੇਬੰਦੀਆਂ ਜਿਵੇਂ ਫਰੰਟ ਆ, ਫਰੰਟ ਦੇ ਨਾਲ ਅਸੀਂ ਹਾਂ ਫਰੰਟ, ਉਹਦੇ ਨਾਲ ਉਹਦੇ ਨਾਲ ਐਕਸ਼ਨ ਕੋਆਰਡੀਨੇਟ ਕਰਾਂਗੇ।
ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ, ਉਹਦੇ ਨਾਲ ਕਿਵੇਂ ਤਾਲਮੇਲ ਕਰੋਗੇ? ਓਕੇ।
ਇੱਕ ਸਾਂਝਾ ਐਕਸ਼ਨ ਕੋਆਰਡੀਨੇਟ ਕਰਕੇ ਇਹਦੇ ਵਿੱਚ ਹੁੰਦਾ ਕੀ ਹੈ ਕਿ ਸਾਡੀਆਂ ਆਪਣੀਆਂ ਹੀ ਪ੍ਰੋਬਲਮ ਬਹੁਤ ਆ। ਪ੍ਰੋਬਲਮ ਕੀ ਹੈ ਕਿ ਜਦੋਂ ਜੰਗ ਸ਼ੁਰੂ ਹੋ ਜਾਂਦੀ ਹੈ ਤੇ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜਾਂਦਾ, ਉਸ ਸਮੇਂ ਮੰਗਾਂ ਤੇ ਬਣ ਜਾਂਦੀ ਹੈ ਪੰਜਾਹ ਸੱਠ ਹਰ ਇੱਕ ਨੂੰ। ਦੇਖੋ, ਜਦੋਂ ਇੱਕ ਫੌਜ ਲੜਦੀ ਆ ਤਾਂ ਉਹ ਲੜਦੀ ਇਵੇਂ ਆ ਕਿ ਉਹਨਾਂ ਸਾਹਮਣੇ ਇੱਕੋ ਹੀ ਇੱਕ ਆਧਾਰ ਹੁੰਦਾ ਆਪਣੇ ਦੇਸ਼ ਦਾ, ਆਪਣੀ ਭੂਮੀ ਦਾ, ਆਪਣੀ ਕੌਮ ਦਾ, ਆਪਣੀ ਨਸਲ ਦਾ, ਤੇ ਉਹਨਾਂ ਨੇ ਇਹੀ ਇਹਦਾ ਆਧਾਰ ਬਣਾ ਕੇ ਉਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਂਦਾ ਵੀ ਦੁਸ਼ਮਣ ਨੂੰ ਹਰਾਉਣਾ, ਅਸੀਂ ਆਪਣਾ ਦੇਸ਼, ਆਪਣੀ ਭੂਮੀ, ਆਪਣੀ ਕੌਮ ਨੂੰ ਖਤਮ ਨਹੀਂ ਕਰਾਉਣਾ, ਜੇ ਬਚਣਾ ਚਾਹੁੰਦੇ ਤੇ ਆਪਾਂ ਲੜਨਾ ਤੇ ਆਪਾਂ ਜਿੱਤ ਹਾਸਲ ਕਰਨੀ।
ਹੂੰ ਹੂੰ
ਜਦੋਂ ਸਾਡੀ ਲੜਾਈ ਸ਼ੁਰੂ ਹੁੰਦੀ ਉਦੋਂ ਇਹਦੇ ਵਿੱਚ ਬਹੁਤ ਸਾਰੇ ਵਿੱਤੀ ਲਾਭ ਹੁੰਦੇ ਨੇ ਕਿ ਹਰ ਕੋਈ ਕਹਿੰਦਾ ਕਿ ਮੈਨੂੰ ਜਿਹੜਾ ਮੇਰਾ ਹੱਕ ਮਿਲਣਾ ਚਾਹੀਦਾ, ਤੇ ਉਹ ਇੰਨੇ ਕੁ ਕਲੈਸ਼ ਕਰ ਜਾਂਦੇ ਨੇ ਕਿ ਮੀਟਿੰਗਾਂ ਦੇ ਵਿੱਚੋਂ ਕੱਢਣਾ ਬਹੁਤ ਔਖਾ, ਜਿਹੜਾ ਇੱਕ ਬਹੁਤ ਵੱਡੀ ਸਮੱਸਿਆ।
ਹੂੰ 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 ਹੂੰ
ਸੋ ਇਹਦੇ ਲਈ ਅਸੀਂ ਇੱਕ ਸਟ੍ਰੈਟਜੀ ਬਣਾ ਰਹੇ ਨੇ ਕਿ ਜਿੱਥੇ ਫਰੰਟ ਖੜਿਆ, ਫਰੰਟ ਨੂੰ ਖੜੇ ਰਹਿਣ ਦਿਓ, ਉਹਦੀ ਜਿਹੜੀ ਆ ਵੀ ਭਰਾਤਰੀ ਜਥੇਬੰਦੀ ਉਹਨਾਂ ਨੂੰ ਰਹਿਣ ਦਿਓ, ਕਿਉਂਕਿ ਉਹਨਾਂ ਦੀ ਆਪਣੀਆਂ ਮੰਗਾਂ। ਜਦੋਂ ਇੱਕ ਬਹੁਤ ਵੱਡਾ ਐਕਸ਼ਨ ਕੋਆਰਡੀਨੇਟ ਕਰਕੇ ਕਰ ਦਿੱਤਾ ਗਿਆ ਤਾਂ ਸਰਕਾਰ ਅੱਗੇ ਮੀਟਿੰਗਾਂ ਜਿਹੜੀਆਂ ਉਹਦੇ ਵਿੱਚ ਰੱਖੀਆਂ ਜਾਣਗੀਆਂ ਵੀ ਆਹ ਜਿਹੜੀ ਆ ਫਰੰਟ ਦੀਆਂ ਜਥੇਬੰਦੀਆਂ, ਉਹ ਫਰੰਟ ਲਈ ਇੱਕ ਅਲੱਗ ਮੀਟਿੰਗ ਦਿੱਤੀ ਜਾਵੇ, ਮੰਚ ਲਈ ਅਲੱਗ ਮੀਟਿੰਗ ਦਿੱਤੀ ਜਾਵੇ, ਔਰ ਜਿਹੜੇ ਕੱਚੇ ਪੱਕੇ ਮੁਲਾਜ਼ਮ ਆ ਉਹਨਾਂ ਦੀਆਂ ਜਥੇਬੰਦੀਆਂ ਦਾ ਇੱਕ ਧੜੇ ਤੇ ਲਿਆ ਕੇ ਉਹਨਾਂ ਦੀ ਅਲੱਗ ਮੀਟਿੰਗ ਦਿੱਤੀ ਜਾਵੇ, ਜਿਹੜੀ ਨਵੀਂ ਪੁਰਾਣੀ ਪੈਨਸ਼ਨ ਮੰਗ ਰਹੇ ਉਹਨਾਂ ਨੂੰ ਇੱਕ ਅਲੱਗ ਦੇ ਦਿੱਤੀ ਜਾਵੇ ਮੀਟਿੰਗ, ਤਾਂ ਕਿ ਆਪਣੀ ਆਪਣੀ ਮੀਟਿੰਗ ਕਰਕੇ ਉਹ ਆਪਣੀ ਗੱਲ ਇਹ ਕਰ ਸਕਣ।
ਹੂੰ
ਜੇਕਰ ਇੱਕੋ ਹੀ ਮੀਟਿੰਗ ਕੀਤੀ ਜਾਂਦੀ ਤਾਂ ਉਹਦੇ ਵਿੱਚ ਪੰਜਾਹ ਮੰਗਾਂ ਡਿਸਕਸ ਹੋਣੀਆਂ ਬਹੁਤ ਮੁਸ਼ਕਲ ਹੈ। ਅਸੀਂ ਇਹ ਬਣਾਵਾਂਗੇ ਸਾਰੇ ਇੱਕ ਪਲੇਟਫਾਰਮ ਤੇ ਇੱਕ ਝੰਡੇ ਥੱਲੇ ਲੜਨਗੇ, ਕੋਆਰਡੀਨੇਟ ਕਰਕੇ ਕਰਨਗੇ, ਲੇਕਿਨ ਇੱਕ ਪੈਨਲ ਬਣਾ ਲਿਆ ਜਾਏਗਾ ਵੀ ਜੇ ਠੇਕੇ ਮੁਲਾਜ਼ਮਾਂ ਦੀ ਗੱਲ ਕਰਨੀ ਹੈ ਤਾਂ ਉਸ ਪੈਨਲ ਦੇ ਵਿੱਚ ਬਹੁਤ ਜਿਹੜੇ ਬੰਦੇ ਆ ਉਹਨਾਂ ਦੇ ਖੁਦ ਦੇ ਹੋਣ, ਪਰ ਇਹ ਨਹੀਂ ਵੀ ਫਿਰ ਜਿਹੜਾ ਅਸੀਂ ਇੱਕ ਸਾਂਝਾ ਜਿਹੜਾ ਇੱਕ ਬਣਾ ਰਹੇ ਪਲੇਟਫਾਰਮ ਉਹਦੇ ਕੋਈ ਬੰਦੇ ਨਾ ਹੋਣ, ਕਿਉਂਕਿ ਫਿਰ ਤੇ ਅਸੀਂ ਅਲੱਗ ਹੋ ਗਏ, ਉਹਦੇ ਵਿੱਚ ਉਹ ਵੀ ਹੋਣ, ਲੇਕਿਨ ਪ੍ਰੈਫਰੈਂਸ ਉਹਨਾਂ ਨੂੰ ਦਿੱਤੀ ਜਾਵੇ ਜਿਨ੍ਹਾਂ ਦੀ ਉਹ ਮੰਗ ਹੈ।
ਹੂੰ ਜੀ। ਹੂੰ ਓਕੇ ਓਕੇ। ਹੂੰ ਜੀ।
ਜੇ ਪੁਰਾਣੀ ਪੈਨਸ਼ਨ ਦੀ ਗੱਲ ਕਰਨੀ ਤਾਂ ਪੁਰਾਣੀ ਪੈਨਸ਼ਨ ਦੀਆਂ ਸਾਰੀਆਂ ਧਿਰਾਂ ਮੁੱਖ ਤੌਰ ਤੇ ਉਹਦੇ ਵਿੱਚੋਂ ਨਾਲ ਅਸੀਂ ਵੀ ਹੋਈਏ। ਤੇ ਜੇ ਆਮ ਗੱਲ ਕਰਨੀ ਜਿਵੇਂ ਡੀਏ ਦੀ ਗੱਲ ਆ, ਮਨਿਸਟਰੀਅਲ ਵਾਲੇ ਦੀ ਮੰਗਾਂ ਹੈਗੀ ਆ, ਡੀਏ ਦੀ ਆ, ਏਰੀਅਰ ਦੀਆਂ ਵਾ, ਪੇ ਕਮਿਸ਼ਨ ਦੀ ਆ, ਜਾਂ ਇੱਕ ਸੋਲਾਂ ਇੱਕ ਸੋਲਾਂ ਦਾ ਪੱਤਰ ਦੀ ਮੰਗ ਹੀ ਸਾਡੇ ਨਾਲ ਦੋ ਹੁੰਦੀ ਆ ਵੀ ਇੱਕ ਡੀਏ ਹੋ ਗਿਆ, ਇੱਕ ਏਰੀਅਰ ਹੋ ਗਿਆ ਤੇ ਇੱਕ ਉਨਾਹਠ ਵਾਲਾ ਹੋ ਗਿਆ, ਹੋਰ ਉਹਨਾਂ ਦੀ ਕੋਈ ਮੰਗ ਹੀ ਨਹੀਂ ਹੁੰਦੀ।
ਹੂੰ ਹੂੰ
ਸੋ ਉਹ ਵੀ ਜਿਹੜੀ ਆ ਸਾਡੇ ਨਾਲ ਖੜ ਸਕਦੇ ਨੇ, ਕੋਈ ਵੱਡੀ ਗੱਲ ਨਹੀਂ। ਸੋ ਇਸ ਤਰ੍ਹਾਂ ਦੀ ਇੱਕ ਸਟ੍ਰੈਟਜੀ ਮੈਂ ਰੂਪਰੇਖਾ ਬਾਹਰ ਮੁਖੀ ਜੀ ਦੱਸੀ ਹੈ, ਇਹਨੂੰ ਅੱਗੇ ਡਿਟੇਲ ਦੇ।
ਜਦੋਂ ਤੁਸੀਂ